ਖੀਰ ਲੈ ਕੇ ਗਏ ਸੀ, ਉਹਦੇ ਵਿੱਚ ਕਹਿੰਦੇ ਵੀ ਸਮੈਲ ਆ ਰਹੀ ਹੈ, ਖੱਟੀ ਹੈ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਜੀ, ਉਹਨਾਂ ਨੇ ਮਾਲ ਉੱਥੋਂ ਚੁਕਾ ਕੇ ਡਿਸਟਰੋਏ ਕਰਾਤਾ ਹੈਗਾ, ਸਾਨੂੰ ਮਾਲ ਨਹੀਂ ਮਿਲਿਆ। ਉਹਨੇ ਸਰ ਵੀ ਇੱਥੇ ਪਲਾਂਟ ਦੇ ਵਿੱਚ ਅ, ਖੀਰ ਆਈ ਹੋਈ ਹੈ। ਜੋ ਅਸੀਂ ਅਸੀਂ ਚੈਕਿੰਗ ਕੀਤੀ ਹੈ ਤੇ ਪਲਾਂਟ 'ਤੇ ਵਾਕਿਆ 'ਚ ਪਾਈ ਗਈ ਹੈ, ਤੇ ਜਦੋਂ ਅਸੀਂ ਇਹਦੀ ਇਤਲਾਹ ਮੇਨ ਇਹਨਾਂ ਨੂੰ ਹੈੱਡ ਨੂੰ ਦਿੱਤੀ ਤੇ ਉਹ ਤਿੰਨੋਂ ਮੌਕੇ 'ਤੇ ਫਰਾਰ ਹੋ ਗਏ।
सर, अब किस तरह की कार्रवाई की जाएगी?
ਅਸੀਂ ਸੈਂਪਲ ਲੈ ਚੁੱਕੇ ਹਾਂ, ਉਹਨਾਂ ਨੂੰ ਸੱਦਦੇ ਪਏ ਫੋਨ ਕਰਕੇ, ਪਰ ਉਹ ਇੱਥੋਂ ਆਪਣੇ ਦਫ਼ਤਰ ਛੱਡ ਕੇ ਭੱਜ ਗਏ।
जे अगर सैंपल फेल है तो सर, किस तरह की कार्रवाई की जाएगी सर?
जो सैंपल आता है, एज पर जो rule Food Safety Standard Act के अधीन कार्रवाई की जाएगी।
प्लांट में किस किस चीज़ के सैंपल भरे हैं जी आपने और किन की कंप्लेंट पे ये मौजूद करा जी आपने ये?
इनकी शिकायत आई थी हमारे पास कल।
किसकी कंप्लेंट है जी?
ये कोई ललित नाम शख्स ने शिकायत की थी हमें और इसके रिगार्डिंग ਦੇ ਵਿੱਚ ਜੋ ਚੈਕਿੰਗ ਕੀਤੀ ਹੈ, ਕੋਈ ਬਬਲ ਪੰਪ ਪੈਟਰੋਲ ਪੰਪ ਸੀਗਾ, ਉੱਥੋਂ ਖੀਰ ਲੈ ਕੇ ਗਏ ਸੀ। ਉਹਦੇ ਵਿੱਚ ਕਹਿੰਦੇ ਵੀ ਸਮੈਲ ਆ ਰਹੀ ਹੈ, ਖੱਟੀ ਹੈ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਜੀ, ਉਹਨਾਂ ਨੇ ਮਾਲ ਉੱਥੋਂ ਚੁਕਾ ਕੇ ਡਿਸਟਰੋਏ ਕਰਾਤਾ ਹੈਗਾ, ਸਾਨੂੰ ਮਾਲ ਨਹੀਂ ਮਿਲਿਆ। ਉਹਨੇ ਸਰ ਵੀ ਇੱਥੇ ਪਲਾਂਟ ਦੇ ਵਿੱਚ ਅ, ਖੀਰ ਆਈ ਹੋਈ ਹੈ। ਜੋ ਅਸੀਂ ਅਸੀਂ ਚੈਕਿੰਗ ਕੀਤੀ ਹੈ ਤੇ ਪਲਾਂਟ 'ਤੇ ਵਾਕਿਆ 'ਚ ਪਾਈ ਗਈ ਹੈ, ਤੇ ਜਦੋਂ ਅਸੀਂ ਇਹਦੀ ਇਤਲਾਹ ਮੇਨ ਇਹਨਾਂ ਨੂੰ ਹੈੱਡ ਨੂੰ ਦਿੱਤੀ ਤੇ ਉਹ ਤਿੰਨੋਂ ਮੌਕੇ 'ਤੇ ਫਰਾਰ ਹੋ ਗਏ।
सर, अब किस तरह की कार्रवाई की जाएगी?
ਅਸੀਂ ਸੈਂਪਲ ਲੈ ਚੁੱਕੇ ਹਾਂ, ਉਹਨਾਂ ਨੂੰ ਸੱਦਦੇ ਪਏ ਫੋਨ ਕਰਕੇ, ਪਰ ਉਹ ਇੱਥੋਂ ਆਪਣੇ ਦਫ਼ਤਰ ਛੱਡ ਕੇ ਭੱਜ ਗਏ।
जे अगर सैंपल फेल है तो सर, किस तरह की कार्रवाई की जाएगी सर?
ਜੋ ਸੈਂਪਲ आता है, ਐਜ਼ ਪਰ ਜੋ rule Food Safety Standard Act के ਅਧੀਨ ਕਾਰਵਾਈ ਕੀ ਜਾਏਗੀ। ਖੀਰ ਲੈ ਕੇ ਗਏ ਸੀ, ਉਹਦੇ ਵਿੱਚ ਕਹਿੰਦੇ ਵੀ ਸਮੈਲ ਆ ਰਹੀ ਹੈ, ਖੱਟੀ ਹੈ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਜੀ, ਉਹਨਾਂ ਨੇ ਮਾਲ ਉੱਥੋਂ ਚੁਕਾ ਕੇ ਡਿਸਟਰੋਏ ਕਰਾਤਾ ਹੈਗਾ, ਸਾਨੂੰ ਮਾਲ ਨਹੀਂ ਮਿਲਿਆ। ਉਹਨੇ ਸਰ ਵੀ ਇੱਥੇ ਪਲਾਂਟ ਦੇ ਵਿੱਚ ਅ, ਖੀਰ ਆਈ ਹੋਈ ਹੈ। ਜੋ ਅਸੀਂ ਅਸੀਂ ਚੈਕਿੰਗ ਕੀਤੀ ਹੈ ਤੇ ਪਲਾਂਟ 'ਤੇ ਵਾਕਿਆ 'ਚ ਪਾਈ ਗਈ ਹੈ, ਤੇ ਜਦੋਂ ਅਸੀਂ ਇਹਦੀ ਇਤਲਾਹ ਮੇਨ ਇਹਨਾਂ ਨੂੰ ਹੈੱਡ ਨੂੰ ਦਿੱਤੀ ਤੇ ਉਹ ਤਿੰਨੋਂ ਮੌਕੇ 'ਤੇ ਫਰਾਰ ਹੋ ਗਏ।
सर, अब किस तरह की कार्रवाई की जाएगी?
ਅਸੀਂ ਸੈਂਪਲ ਲੈ ਚੁੱਕੇ ਹਾਂ, ਉਹਨਾਂ ਨੂੰ ਸੱਦਦੇ ਪਏ ਫੋਨ ਕਰਕੇ, ਪਰ ਉਹ ਇੱਥੋਂ ਆਪਣੇ ਦਫ਼ਤਰ ਛੱਡ ਕੇ ਭੱਜ ਗਏ।
जे अगर सैंपल फेल है तो सर, किस तरह की कार्रवाई की जाएगी सर?
जो सैंपल आता है, एज पर जो rule Food Safety Standard Act के अधीन कार्रवाई की जाएगी।
प्लांट में किस किस चीज़ के सैंपल भरे हैं जी आपने और किन की कंप्लेंट पे ये मौजूद करा जी आपने ये?
इनकी शिकायत आई थी हमारे पास कल।
किसकी कंप्लेंट है जी?
ये कोई ललित नाम शख्स ने शिकायत की थी हमें और इसके रिगार्डिंग ਦੇ ਵਿੱਚ ਜੋ ਚੈਕਿੰਗ ਕੀਤੀ ਹੈ, ਕੋਈ ਬਬਲ ਪੰਪ ਪੈਟਰੋਲ ਪੰਪ ਸੀਗਾ, ਉੱਥੋਂ ਖੀਰ ਲੈ ਕੇ ਗਏ ਸੀ। ਉਹਦੇ ਵਿੱਚ ਕਹਿੰਦੇ ਵੀ ਸਮੈਲ ਆ ਰਹੀ ਹੈ, ਖੱਟੀ ਹੈ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਜੀ, ਉਹਨਾਂ ਨੇ ਮਾਲ ਉੱਥੋਂ ਚੁਕਾ ਕੇ ਡਿਸਟਰੋਏ ਕਰਾਤਾ ਹੈਗਾ, ਸਾਨੂੰ ਮਾਲ ਨਹੀਂ ਮਿਲਿਆ। ਉਹਨੇ ਸਰ ਵੀ ਇੱਥੇ ਪਲਾਂਟ ਦੇ ਵਿੱਚ ਅ, ਖੀਰ ਆਈ ਹੋਈ ਹੈ। ਜੋ ਅਸੀਂ ਅਸੀਂ ਚੈਕਿੰਗ ਕੀਤੀ ਹੈ ਤੇ ਪਲਾਂਟ 'ਤੇ ਵਾਕਿਆ 'ਚ ਪਾਈ ਗਈ ਹੈ, ਤੇ ਜਦੋਂ ਅਸੀਂ ਇਹਦੀ ਇਤਲਾਹ ਮੇਨ ਇਹਨਾਂ ਨੂੰ ਹੈੱਡ ਨੂੰ ਦਿੱਤੀ ਤੇ ਉਹ ਤਿੰਨੋਂ ਮੌਕੇ 'ਤੇ ਫਰਾਰ ਹੋ ਗਏ।
सर, अब किस तरह की कार्रवाई की जाएगी?
ਅਸੀਂ ਸੈਂਪਲ ਲੈ ਚੁੱਕੇ ਹਾਂ, ਉਹਨਾਂ ਨੂੰ ਸੱਦਦੇ ਪਏ ਫੋਨ ਕਰਕੇ, ਪਰ ਉਹ ਇੱਥੋਂ ਆਪਣੇ ਦਫ਼ਤਰ ਛੱਡ ਕੇ ਭੱਜ ਗਏ।
जे अगर सैंपल फेल है तो सर, किस तरह की कार्रवाई की जाएगी सर?
जो सैंपल आता है, एज पर जो rule Food Safety Standard Act के अधीन कार्रवाई की जाएगी।
प्लांट में किस किस चीज़ के सैंपल भरे हैं जी आपने और किन की कंप्लेंट पे ये मौजूद करा जी आपने ये?
इनकी शिकायत आई थी हमारे पास कल।
किसकी कंप्लेंट है जी?
ये कोई ललित नाम शख्स ने शिकायत की थी हमें और इसके रिगार्डिंग ਦੇ ਵਿੱਚ ਜੋ ਚੈਕਿੰਗ ਕੀਤੀ ਹੈ, ਕੋਈ ਬਬਲ ਪੰਪ ਪੈਟਰੋਲ ਪੰਪ ਸੀਗਾ, ਉੱਥੋਂ ਖੀਰ ਲੈ ਕੇ ਗਏ ਸੀ। ਉਹਦੇ ਵਿੱਚ ਕਹਿੰਦੇ ਵੀ ਸਮੈਲ ਆ ਰਹੀ ਹੈ, ਖੱਟੀ ਹੈ।
ਜਦੋਂ ਅਸੀਂ ਜਾ ਕੇ ਚੈੱਕ ਕੀਤਾ ਜੀ, ਉਹਨਾਂ ਨੇ ਮਾਲ ਉੱਥੋਂ ਚੁਕਾ ਕੇ ਡਿਸਟਰੋਏ ਕਰਾਤਾ ਹੈਗਾ, ਸਾਨੂੰ ਮਾਲ ਨਹੀਂ ਮਿਲਿਆ। ਉਹਨੇ ਦੱਸਿਆ ਵੀ ਇੱਥੇ ਪਲਾਂਟ ਦੇ ਵਿੱਚ ਅ, ਖੀਰ ਆਈ ਹੋਈ ਹੈ। ਜੋ ਅਸੀਂ ਅਸੀਂ ਚੈਕਿੰਗ ਕੀਤੀ ਹੈ ਤੇ ਪਲਾਂਟ 'ਚ ਵਾਕਿਆ 'ਚ ਪਾਈ ਗਈ ਹੈ। ਤੇ ਜਦੋਂ ਅਸੀਂ ਇਹਦੀ ਇਤਲਾਹ ਮੇਨ ਇਹਨਾਂ ਨੂੰ ਹੈੱਡ ਨੂੰ ਦਿੱਤੀ ਤੇ ਉਹ ਤਿੰਨੋਂ ਮੌਕੇ 'ਤੇ ਫਰਾਰ ਹੋ ਗਏ ਨੇ।
सर, अब किस तरह की कार्रवाई की जाएगी?
ਅਸੀਂ ਸੈਂਪਲ ਲੈ ਚੁੱਕੇ ਹਾਂ, ਉਹਨਾਂ ਨੂੰ ਸੱਦਦੇ ਪਏ ਫੋਨ ਕਰਕੇ, ਪਰ ਉਹ ਇੱਥੋਂ ਆਪਣੇ ਦਫ਼ਤਰ ਛੱਡ ਕੇ ਭੱਜ ਗਏ।
जी, अगर सैंपल फेल है तो सर, किस तरह की कार्रवाई की जाएगी सर?
जो सैंपल आता है, एज पर जो rule Food Safety Standard Act के अधीन कार्रवाई की जाएगी।